ਤੇ ਏਸ਼ੀਆ ਹਾਕੀ ਕੱਪ ਦੇ ਵਿੱਚ ਭਾਰਤ ਚੈਂਪੀਅਨ ਬਣਿਆ ਹੈ। ਸਾਊਥ ਕੋਰੀਆ ਨੂੰ ਹਰਾ ਕੇ ਏਸ਼ੀਆ ਕੱਪ ਜਿੱਤਿਆ ਹੈ ਭਾਰਤ ਨੇ। ਚਾਰ ਇੱਕ ਦੇ ਨਾਲ ਜਿੱਤ ਦਰਜ ਕੀਤੀ ਹੈ ਔਰ ਭਾਰਤੀ ਟੀਮ ਵੱਲੋਂ ਚਾਰ ਗੋਲ ਕੀਤੇ ਗਏ ਨੇ। ਉਧਰ ਕੋਰੀਆ ਦੀ ਟੀਮ ਇੱਕ ਹੀ ਗੋਲ ਕਰ ਸਕੀ। ਬਿਹਾਰ ਦੇ ਵਿੱਚ ਟੂਰਨਾਮੈਂਟ ਖੇਡਿਆ ਗਿਆ ਸੀ ਏਸ਼ੀਆ ਕੱਪ ਔਰ ਇਸ ਦੇ ਵਿੱਚ ਸਾਊਥ ਕੋਰੀਆ ਨੂੰ ਹਰਾ ਕੇ ਭਾਰਤ ਨੇ ਕੱਪ ਤੇ ਕਬਜ਼ਾ ਕੀਤਾ ਹੈ, ਕੱਪ ਆਪਣੇ ਨਾਮ ਕੀਤਾ ਹੈ। Asia cup, Asia hockey cup Bharat champion ਬਣਿਆ ਹੈ। ਸਾਊਥ ਕੋਰੀਆ ਨੂੰ ਸ਼ਿਕਸਤ ਦਿੱਤੀ ਹੈ, ਚਾਰ ਇੱਕ ਦੇ ਨਾਲ ਮਾਤ ਦਿੱਤੀ ਹੈ। ਭਾਰਤ ਦੇ ਹਾਕੀ ਖਿਡਾਰੀਆਂ ਨੇ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕੀਤਾ ਹੈ ਔਰ ਚਾਰ ਇੱਕ ਦੇ ਨਾਲ ਜਿੱਤ ਦਰਜ ਕੀਤੀ ਹੈ ਭਾਰਤੀ ਹਾਕੀ ਟੀਮ ਨੇ। ਭਾਰਤ ਏਸ਼ੀਆ ਕੱਪ ਚੈਂਪੀਅਨ ਬਣਿਆ ਹੈ। ਭਾਰਤ ਦੇ ਲਈ ਸ਼ਾਨਦਾਰ ਜਿੱਤ, ਇੱਕ ਚੰਗੀ ਖਬਰ। ਏਸ਼ੀਆ ਕੱਪ ਹਾਕੀ 'ਚ ਭਾਰਤ ਦਾ ਸ਼ਾਨਦਾਰ ਪ੍ਰਦਰਸ਼ਨ। ਭਾਰਤੀ ਖਿਡਾਰੀਆਂ ਨੇ ਸਾਊਥ ਕੋਰੀਆ ਨੂੰ ਸਿਰਫ ਇੱਕ ਗੋਲ ਤੇ ਹੀ ਰੋਕ ਕੇ ਰੱਖਿਆ, ਇੱਕ ਤੋਂ ਵੱਧ ਗੋਲ ਨਹੀਂ ਕਰ ਸਕੇ ਔਰ ਚਾਰ ਗੋਲ ਭਾਰਤ ਵੱਲੋਂ ਕੀਤੇ ਗਏ ਔਰ ਆਖਰੀ ਮੈਚ ਜਿਹੜਾ ਸੀ ਉਹ ਭਾਰਤ ਨੇ ਆਪਣੀ ਸ਼ਾਨਦਾਰ ਪਰਫਾਰਮੈਂਸ ਦੇ ਜ਼ਰੀਏ ਜਿੱਤਿਆ ਹੈ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ। ਉਮੇਸ਼, ਵਾਕਈ ਭਾਰਤ ਦਾ ਬੜਾ ਸ਼ਾਨਦਾਰ ਪ੍ਰਦਰਸ਼ਨ ਰਿਹਾ। ਓਵਰਆਲ ਜਿਹੜਾ ਟੂਰਨਾਮੈਂਟ ਰਿਹਾ ਉਸ ਨੂੰ ਲੈ ਕੇ ਭਾਰਤ ਦੇ ਪ੍ਰਦਰਸ਼ਨ ਤੇ ਕਿਸ ਤਰੀਕੇ ਨਾਲ ਆਪਾਂ ਇਸ ਨੂੰ ਓਵਰਆਲ ਦੇਖ ਸਕਦੇ ਹਾਂ?
ਦੇਖੋ ਵਿਜੇ, ਮੈਂ ਏਸ਼ੀਆ ਕੱਪ ਤੋਂ ਪਹਿਲਾਂ ਜੇ ਆਪਾਂ ਓਲੰਪਿਕ ਦੀ ਗੱਲ ਕਰੀਏ, ਪਿਛਲੇ ਦੋ ਓਲੰਪਿਕ 'ਚ ਭਾਰਤੀ ਹਾਕੀ ਨੇ ਵਾਪਸੀ ਕੀਤੀ ਸੀ। ਆਪਾਂ ਗੱਲ ਕਰਦੇ ਸੀ ਓਲੰਪਿਕ ਗੋਲਡ ਦੀ, ਔਰ ਉਸ ਤੋਂ ਬਾਅਦ ਏਸ਼ੀਆ ਕੱਪ ਇੱਕ ਐਂਟਰੀ ਪੁਆਇੰਟ ਹੁੰਦਾ ਵਰਲਡ ਕੱਪ ਕੁਆਲੀਫਾਈ ਦਾ। ਇੱਕ ਰੂਲ ਹੁੰਦਾ, ਜਿਹੜਾ ਏਸ਼ੀਆ ਚੈਂਪੀਅਨ ਹੁੰਦਾ ਹੈ ਉਹਨੂੰ ਸਿੱਧੀ ਡਾਇਰੈਕਟ ਐਂਟਰੀ ਮਿਲਦੀ ਹੈ ਵਰਲਡ ਕੱਪ ਲਈ। ਤਾਂ ਇੱਕ ਤਾਂ ਵਰਲਡ ਕੱਪ ਲਈ ਆਪਾਂ ਕੁਆਲੀਫਾਈ ਕਰਕੇ, ਦੂਜਾ ਏਸ਼ੀਆ ਕੱਪ ਦੀ ਤੁਸੀਂ ਗੱਲ ਪੁੱਛੀ, ਬਿਲਕੁਲ ਵਾਜਿਬ ਸਵਾਲ ਵੀ ਹੈ ਤੁਹਾਡਾ। ਪੂਰੇ ਟੂਰਨਾਮੈਂਟ 'ਚ ਪਰਫਾਰਮੈਂਸ ਵਾਈਜ਼, ਚਾਹੇ ਉਹ ਚਾਈਨਾ ਨੂੰ ਸੱਤ ਜ਼ੀਰੋ ਤੋਂ ਹਰਾਉਣ ਦਾ ਹੋਏ, ਹੁਣ ਭਾਵੇਂ ਫਾਈਨਲ ਚਾਰ ਇੱਕ ਦਾ ਜਿੱਤਣ ਦਾ ਹੋਏ, ਪੂਰੀ ਗੇਮ ਜਿਹੜੀ ਹੈਗੀ ਅਟੈਕਿੰਗ ਗੇਮ ਖੇਡੀ ਹੈ। ਸੀਨੀਅਰ ਤੇ ਨਵੇਂ ਪਲੇਅਰਾਂ ਦਾ ਕੰਬੀਨੇਸ਼ਨ ਇਸ ਏਸ਼ੀਆ ਕੱਪ 'ਚ ਦੇਖਣ ਨੂੰ ਮਿਲਿਆ, ਭਾਵੇਂ ਹਰਮਨਪ੍ਰੀਤ ਹੋਏ, ਮਨਪ੍ਰੀਤ ਹੋਏ ਔਰ ਭਾਵੇਂ ਯੰਗ ਜਨਰੇਸ਼ਨ ਹੋਏ, ਔਰ ਪੂਰੇ ਟੂਰਨਾਮੈਂਟ 'ਚ ਦਬਦਬਾ ਜਿਹੜਾ ਰੱਖਿਆ ਟੀਮ ਨੇ, ਉਹ ਇੱਕ ਇੰਪੋਰਟੈਂਟ ਹੁੰਦਾ ਹੈ। ਕੋਈ ਸਟਰਗਲਿੰਗ ਨਹੀਂ, ਕੋਈ ਕੁਝ ਨਹੀਂ, ਹਮੇਸ਼ਾ ਦਬਦਬੇ ਨਾਲ ਮੈਚ ਸ਼ੁਰੂ ਕਰਨਾ, ਸਟਾਰਟ ਕਰਨਾ ਤੇ ਫਿਨਿਸ਼ ਵੀ ਜਿਹੜਾ ਕਰਨਾ ਉਹ ਇੱਕ ਵਧੀਆ ਤਰੀਕੇ ਨਾਲ ਫਿਨਿਸ਼ ਕਰਨਾ। ਤਾਂ ਕਿਤੇ ਨਾ ਕਿਤੇ ਪੂਰੇ ਟੂਰਨਾਮੈਂਟ ਦਬਦਬਾ ਕਾਇਮ ਕਰਦੇ ਫਾਈਨਲੀ ਹੁਣ ਆਪਣੀ ਏਸ਼ੀਆ ਦੇ ਸਰਤਾਜ ਬਣ ਗਏ ਨੇ। ਔਰ ਜਿਹੜਾ ਏਸ਼ੀਆ, ਜਿੱਦਾਂ ਮੈਂ ਜ਼ਿਕਰ ਕੀਤਾ ਕਿ ਜਿਹੜਾ ਏਸ਼ੀਆ ਕੱਪ ਚੈਂਪੀਅਨ ਹੁੰਦਾ ਹੈ ਉਹ ਸਿੱਧਾ ਵਰਲਡ ਕੱਪ ਲਈ ਕੁਆਲੀਫਾਈ ਕਰਦਾ ਹੈ, ਤਾਂ ਹੁਣ ਆਪਾਂ ਵਰਲਡ ਕੱਪ ਲਈ ਵੀ ਕੁਆਲੀਫਾਈ ਕਰ ਗਏ ਨੇ।
ਠੀਕ ਹੈ, ਧੰਨਵਾਦ ਉਮੇਸ਼, ਸ਼ੁਕਰੀਆ ਇਸ ਗੱਲਬਾਤ ਦੇ ਲਈ। ਤਾਂ ਭਾਰਤ ਦੇ ਲਈ ਇਹ ਚੰਗੀ ਖਬਰ ਹੈ ਕਿ ਸਾਊਥ ਕੋਰੀਆ ਨੂੰ ਭਾਰਤ ਦੇ ਭਾਰਤ ਨੇ ਹਰਾਇਆ ਔਰ ਵਰਲਡ ਕੱਪ ਦੇ ਲਈ ਕੁਆਲੀਫਾਈ ਕੀਤਾ ਹੈ ਔਰ ਸਾਊਥ ਕੋਰੀਆ ਦੇ ਨਾਲ ਇਹ ਆਖਰੀ ਭੇੜ ਸੀ ਔਰ ਇਸ ਦੇ ਵਿੱਚ ਬੜਾ ਸ਼ਾਨਦਾਰ ਪ੍ਰਦਰਸ਼ਨ ਭਾਰਤੀ ਟੀਮ ਦਾ ਰਿਹਾ ਔਰ ਚਾਰ ਇੱਕ ਦੇ ਨਾਲ ਭਾਰਤ ਨੇ ਹਾਕੀ ਦਾ ਇਹ ਮੈਚ, ਇਹ ਕੱਪ ਜਿੱਤ ਲਿਆ।
ਸੋ ਬਿਹਾਰ ਦੇ ਵਿੱਚ ਇਹ ਟੂਰਨਾਮੈਂਟ ਖੇਡਿਆ ਗਿਆ ਸੀ। ਦਿਲਪ੍ਰੀਤ ਨੇ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਦੋ ਗੋਲ ਕੀਤੇ ਨੇ। ਦਿਲਪ੍ਰੀਤ ਸਿੰਘ ਜਿਹੜੇ ਹਾਕੀ ਦੇ ਖਿਡਾਰੀ ਨੇ, ਉਹਨਾਂ ਦਾ ਸਭ ਤੋਂ ਬਿਹਤਰੀਨ ਪ੍ਰਦਰਸ਼ਨ ਰਿਹਾ, ਦੋ ਗੋਲ ਆਪਣੇ ਨਾਮ ਕੀਤੇ ਨੇ ਦਿਲਪ੍ਰੀਤ ਨੇ। ਇਸ ਤੋਂ ਇਲਾਵਾ ਸੁਖਜੀਤ ਤੇ ਅਮਿਤ।